ਕਿਸਾਨਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਮਨਾ ਰਹੇ ਹਾਂ ਲੀਚੀ ਦਿਵਸ, ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਆ, ਮੇਨ ਕਣਕ ਝੋਨਾ ਮਗਰ ਪਿਆ, ਜਿਹਦਾ ਕਰਕੇ ਸਾਡੇ ਕੁਦਰਤੀ ਸੋਮੇ ਜਿਹੜਾ ਪਾਣੀ ਉਹ ਬੜਾ ਥੱਲੇ ਜਾ ਰਿਹਾ। ਇਸ ਵੇਲੇ ਮਤਲਬ 150 ਦੇ ਵਿੱਚੋਂ 135 ਬਲਾਕ ਬਲੈਕ ਜ਼ੋਨ 'ਚ ਆ ਚੁੱਕੇ ਨੇ, ਜਿਨ੍ਹਾਂ ਦਾ ਪਾਣੀ ਬਹੁਤ ਥੱਲੇ ਆ। ਤੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਆਪਾਂ ਕਣਕ ਝੋਨਾ ਛੱਡ ਕੇ ਆਪਾਂ ਜਿਹੜੀ ਦੂਜੀਆਂ ਫਸਲਾਂ ਹੈਗੀਆਂ, ਤਾਂ ਲੀਚੀ ਦੇ ਮਤਲਬ ਆਹ ਜਿਹੜਾ ਏਰੀਆ ਹੈਗਾ ਨੀਮ ਪਹਾੜੀ ਇਲਾਕਾ, ਇਹਦੇ ਵਿੱਚ ਲੀਚੀ ਦੀ ਫਸਲ ਬਹੁਤ ਵਧੀਆ ਹੁੰਦੀ ਆ। ਤੇ ਸਾਡਾ ਅੱਜ ਮੇਨ ਜਿਹੜਾ ਹੈਗਾ ਇਹ ਮਨਾਉਣ ਦਾ ਲੀਚੀ ਦਿਵਸ, ਇਹ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾਵੇ ਕਿ ਲੀਚੀ ਦੀ ਆਪਾਂ ਜਿਹੜੀ ਹੈਗੀ ਆ ਕਿਸ ਤਰ੍ਹਾਂ ਖੇਤੀ ਕਰਨੀ ਆ। ਇਹਦੇ ਵਾਸਤੇ ਸਭ ਤੋਂ ਪਹਿਲਾਂ ਪਲੈਨਿੰਗ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਪਲੈਨਿੰਗ ਕਰਨੇ ਆ ਤਾਂ ਸਾਡਾ ਬੂਟਾ, ਕਈ ਬੂਟੇ 100 ਸਾਲ, 80 ਸਾਲ ਚੱਲਦੇ ਨੇ। ਜੇ ਆਪਾਂ ਪਹਿਲਾਂ ਹੀ ਸ਼ੁਰੂ ਤੋਂ ਗਲਤੀ ਕਰਤੀ ਤੇ ਉਹ ਮੁੜ ਕੇ ਸਾਡੇ ਅਗਾਂਹ ਆਉਣ ਵਾਲੀ ਪੀੜ੍ਹੀ ਨੇ ਉਹ ਗਲਤੀ ਭੁਗਤਣੀ ਪੈਂਦੀ ਆ। ਇਸ ਕਰਕੇ ਸਭ ਤੋਂ ਪਲੈਨਿੰਗ ਬੜੀ ਜ਼ਰੂਰੀ ਆ। ਫੇਰ ਜਿਹੜਾ ਹੈਗਾ ਲੀਚੀ ਦੇ ਬੂਟੇ ਆਪਾਂ ਲਾਉਣੇ ਲੈ ਕੇ, ਉਹ ਕਿਸੇ ਚੰਗੀ ਨਰਸਰੀ ਤੋਂ ਲਏ ਜਾਣ, ਜਿੱਥੋਂ ਸਾਨੂੰ ਯਕੀਨ ਆ ਗਿਆ ਵੀ ਜੋ ਆਪਾਂ ਬੂਟਾ ਮੰਗਿਆ ਆਪਾਂ ਨੂੰ ਉਹੀ ਮਿਲਣਾ। ਇਹ ਬੂਟੇ ਲੈਂਦੇ ਪ੍ਰਾਈਵੇਟ, ਕਹਿੰਦੇ ਕੁਝ ਹੋਰ ਆ, ਮਿਲ ਕੁਝ ਹੋਰ ਜਾਂਦਾ। ਫਿਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਬੂਟਿਆਂ ਦੀ ਗਿਣਤੀ ਪ੍ਰਤੀ ਏਕੜ ਦੇ ਹਿਸਾਬ ਨਾਲ ਹੋਣੀ ਬੜੀ ਜ਼ਰੂਰੀ ਆ। ਜੇ ਬੂਟੇ ਘੱਟ ਨੇ ਤੇ ਸਾਡਾ ਝਾੜ ਘਟੇਗਾ। ਫਿਰ ਆਪਾਂ ਜ਼ਿਆਦਾ ਖਾਦ ਪਾਉਂਦੇ ਆ, ਦਵਾਈਆਂ ਪਾਉਂਦੇ, ਉਹਦਾ ਕਰਕੇ ਕੀੜੇ ਮਕੌੜੇ ਬਿਮਾਰੀਆਂ ਜ਼ਿਆਦਾ ਆਉਂਦੇ ਨੇਗੇ ਤੇ ਜਿਹੜੀ ਸਾਡੀ ਹੈਗੀ ਆ ਫਸਲ ਦਾ ਝਾੜ ਤੇ ਘਟਦਾ ਹੀ ਘਟਦਾ, ਪਰ ਨਾਲ ਕੁਆਲਿਟੀ ਵੀ ਖਰਾਬ ਹੁੰਦੀ ਆ।
ਸਰਕਾਰ ਵੱਲੋਂ ਕੀ ਕੀ ਫੈਸਿਲਿਟੀਜ਼ ਦਿੱਤੀ ਜਾ ਰਹੀ ਹੈ?
ਸਰਕਾਰ ਵੱਲੋਂ ਜਿਹੜਾ ਹੈਗਾ ਖੇਤੀ ਵਾਸਤੇ, ਲੀਚੀ ਦੀ ਖੇਤੀ ਵਾਸਤੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇਗੇ। ਇੱਕ ਤੇ ਹੈਗੀ ਹਰੇਕ ਆਪਾਂ ਪਹਿਲੇ ਸਾਲ ਆਇਆ ਵੀ ਜਿਹੜਾ ਹੈਗਾ 2.5 ਏਕੜ ਦੇ ਬਾਗ ਮਗਰ ਆਪਾਂ ਜਿਹੜੀ ਸਬਸਿਡੀ ਦੇ ਰਹੇ ਹੈਗੇ, ਉਹਦੇ ਵਿੱਚ ਲਗਭਗ 75% ਸਬਸਿਡੀ ਦਿੱਤੀ ਜਾ ਰਹੀ ਹੈ, ਬੂਟਾ ਲਾਉਣ ਤੋਂ ਲਾ ਕੇ ਉਹਨੂੰ ਐਂਡ ਤੱਕ, ਉਹਦੀ ਮਾਰਕੀਟਿੰਗ ਤੱਕ ਕਰਨ ਵਾਸਤੇ। ਇਸ ਕਰਕੇ ਜਿਹੜਾ ਮਤਲਬ ਸਰਕਾਰ ਬੜਾ ਜ਼ੋਰ ਲਾ ਰਹੀ ਹੈ, ਭਾਵੇਂ ਮੱਕੀ ਦੀ ਗੱਲ ਹੋਵੇ ਜਾਂ ਲੀਚੀ ਦੀ ਗੱਲ ਹੋਵੇ।
ਗੁਰਦਾਸਪੁਰ ਦੇ ਕਿੰਨੇ ਕੁ ਕਿਸਾਨ ਇਸ ਵੱਲ ਆਏ ਆ?
ਕਿਸਾਨ ਲਗਭਗ ਮਤਲਬ 80% ਹੈਗੇ ਨਾ, ਮਤਲਬ ਜਿਹੜੇ ਹੈਗੇ ਜਿਹੜਾ ਲੀਚੀ ਕਰਦੇ, ਪਹਿਲਾਂ ਖੇਤੀ ਕਰਦੇ ਸੀ ਫਲਦਾਰ ਬੂਟਿਆਂ ਬਾਰੇ, ਉਹ ਜ਼ਿਆਦਾ ਹੋਰ ਉਹਨਾਂ ਵਿੱਚੋਂ ਕਾਫੀ ਇੱਧਰ ਆ ਰਹੇ ਨੇਗੇ।
ਜਿੱਦਾਂ ਪਠਾਨਕੋਟ ਨੂੰ ਲੀਚੀ ਹੱਬ ਬਣਾ ਦਿੱਤਾ ਗਿਆ, ਐਕਸਪੋਰਟ ਵੀ ਹੋ ਰਹੀ ਹੈ ਪਠਾਨਕੋਟ ਦੀ ਲੀਚੀ, ਗੁਰਦਾਸਪੁਰ ਵਿੱਚ ਵੀ ਸਕੋਪ ਹੈਗਾ ਏਦਾਂ ਦਾ?
ਬਿਲਕੁਲ ਹੈਗਾ, ਕਿਉਂਕਿ ਜਿਹੜਾ ਨੀਮ ਪਹਾੜੀ ਇਲਾਕਾ ਨਾ ਗੁਰਦਾਸਪੁਰ ਦਾ ਸੜਕ ਬਟਾਲਾ ਬਲਾਕ, ਪਠਾਨਕੋਟ, ਕੁਝ ਏਰੀਆ ਨਵਾਂ ਸ਼ਹਿਰ ਦਾ, ਰੋਪੜ ਦਾ, ਮੋਹਾਲੀ ਦਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਜਿਹੜਾ ਹੈਗਾ, ਡੇਰਾ ਬੱਸੀ ਡਿਵੀਜ਼ਨ, ਇਹ ਸਾਰਾ ਆਉਂਦਾ ਨੀਮ ਪਹਾੜੀ ਇਲਾਕਾ। ਆਪਾਂ ਕਿਉਂਕਿ ਇੱਕ ਪੁਰਾਣਾ ਹੈਗੀ ਆ ਕਹਾਵਤ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਸ਼ਹਿਰ ਦੁਆਬਾ। ਉਹ ਇਹ ਹੈਗਾ ਵੀ ਜਿਹੜਾ ਆਪਾਂ ਕਲਾਈਮੇਟ ਦੇ ਹਿਸਾਬ ਨਾਲ ਆਪਾਂ ਫਸਲ ਦੀ ਚੋਣ ਕਰਨੀ ਆ। ਹੁਣ ਕਈ ਦੇਖਿਆ ਸਾਡੇ ਹੁੰਦੇ ਨੇ ਫਾਰਮਰ ਬਟਾਲੇ ਦੇ ਪਰਲੇ ਪਾਸੇ, ਮੈਂ ਲੀਚੀ ਲਾਉਣੀ ਆ, ਪਰ ਉਹਨਾਂ ਨੂੰ ਪਹਿਲਾਂ ਗਾਈਡ ਕਰਨਾ ਪੈਂਦਾ ਕਿ ਸਾਡਾ ਜਿਹੜਾ ਨੀਮ ਪਹਾੜੀ ਇਲਾਕਾ, ਉਹ 'ਚ ਆਪਾਂ ਲੀਚੀ ਤੇ ਅੰਬ ਲਾ ਸਕਦੇ ਹੈਗੇ।
ਗਾਈਡ ਕਰਨਾ ਤੇ ਜਿਹੜੇ ਜਿਹੜੇ ਕਿਸਾਨ ਇੰਟਰਸਟਿਡ ਹੋਣ, ਉਹਨਾਂ ਨੂੰ ਕਿੱਦਾਂ ਫਿਰ ਉਹ ਸਲਾਹ ਮਸ਼ਵਰਾ ਲੈ ਸਕਦੇ ਤੁਹਾਡੇ ਤੋਂ?
ਉਹ ਸਾਡੇ ਕੋਲ ਪਹਿਲਾਂ ਆਣ ਕੇ ਆਪਣਾ ਹੈਗਾ ਮਿੱਟੀ ਟੈਸਟ ਕਰਾਉਣੀ ਜ਼ਰੂਰੀ ਆ। ਮੈਂ ਕਿਹਾ ਨਾ ਪਲੈਨਿੰਗ, ਪਲੈਨਿੰਗ ਤੋਂ ਪਹਿਲਾਂ ਮਿੱਟੀ ਦੀ ਪਰਖ ਜ਼ਰੂਰੀ ਕਰਾਉਣੀ ਵੀ ਇੱਥੇ ਬੂਟਾ ਹੋ ਸਕਦਾ, ਨਹੀਂ ਹੋ ਸਕਦਾ। ਫਿਰ ਸਾਡੇ ਨਾਲ ਇੱਕ ਹੈਗਾ ਡਿਪਾਰਟਮੈਂਟ ਹਾਰਟੀਕਲਚਰ, ਪੰਜਾਬ ਸਰਕਾਰ ਦਾ ਮਹਿਕਮਾ, ਜਿੰਨੀ ਵੀ ਹੈਗੀ ਸਬਸਿਡੀ ਉਹ ਉਹਨਾਂ ਵੱਲੋਂ ਦਿੱਤੀ ਜਾਂਦੀ ਆ। ਫਿਰ ਉਹਨਾਂ ਨਾਲ ਜਾ ਕੇ ਉਹ ਟਾਈ ਅਪ ਕਰਨਾ ਪੈਂਦਾ, ਜੋ ਟੈਕਨੀਕਲ ਹੈਗੀ ਜਾਣਕਾਰੀ ਉਹ ਯੂਨੀਵਰਸਿਟੀ ਦਿੰਦੀ ਹੈਗੀ। ਬਾਕੀ ਜਿਹੜੀ ਹੈਗੀ ਸਬਸਿਡੀ ਜੋ ਹੈਗੀ ਆ, ਜਿਹੜੀ ਬਣਨੀ ਆ, ਪਲਾਨ ਕਰਨੀ ਆ, ਜਮ੍ਹਾਂਬੰਦੀ ਆਉਣੀ ਆ ਜਾਂ ਆਧਾਰ ਕਾਰਡ ਆਉਣਾ, ਉਹ ਮਹਿਕਮੇ ਨੇ ਕਰਨਾ, ਡਿਪਾਰਟਮੈਂਟ ਹਾਰਟੀਕਲਚਰ ਕਰਨਾ ਹੈਗਾ।
ਕਿਸਾਨ ਜ਼ਿਆਦਾਤਰ ਇਸ ਕਰਕੇ ਨਹੀਂ ਆ ਰਹੇ ਕਿਉਂਕਿ ਇਹ 7-8 ਸਾਲ ਉਹਨਾਂ ਨੂੰ ਵੇਟ ਕਰਨੀ ਪੈਂਦੀ ਬਾਗ ਦੀ। ਉਹਦੇ ਲਈ ਕੀ ਹੋ ਸਕਦਾ?
ਆਪਾਂ ਓਨਾ ਚਿਰ ਕੋ ਇੰਟਰਕ੍ਰੌਪ ਕਰ ਸਕਦੇ ਹੈਗੇ। ਆਪਾਂ ਐਸਾ ਟਰਾਇਲ ਲਾਏ ਸੀ ਇਹਦੇ ਵਿੱਚ ਲੀਚੀ ਤੇ ਗੋਭੀ ਸਰ੍ਹੋਂ ਦੇ। ਆਹ ਨਾਲ ਹੈਗਾ ਨਾ ਖੁਰਜਪੁਰ ਪਿੰਡ, ਉੱਥੇ ਵੀ ਲਾਏ ਸੀ, ਇੱਧਰ ਡਿਸਟ੍ਰਿਕਟ ਪਠਾਨਕੋਟ ਦੇ ਦੋ ਜਗ੍ਹਾ ਲਾਏ ਸੀਗੇ। ਉਹਨਾਂ ਦੇ ਟਰਾਇਲ ਬਹੁਤੇ ਹੋਏ ਨੇਗੇ। ਮਤਲਬ ਆਪਾਂ ਇੰਟਰਕ੍ਰੌਪ ਕਰਕੇ ਉਹਨੂੰ ਕਵਰ ਕਰ ਸਕਦੇ ਹਾਂ।
ਮਤਲਬ ਲੀਚੀ ਦੇ ਨਾਲ ਹੋਰ ਖੇਤੀ ਵੀ ਕੀਤੀ ਜਾ ਸਕਦੀ।
ਹਾਂਜੀ, ਮਤਲਬ ਇਸ ਵਾਰ ਆਪਾਂ ਟਰਾਇਲ ਸਰ੍ਹੋਂ ਲਾਏ ਆ ਜਾਂ ਆਪਾਂ ਹੋਰ ਸਬਜ਼ੀ ਲਾ ਸਕਦੇ ਹਾਂ, ਟਮਾਟਰ ਹੋ ਗਿਆ, ਪੁਦੀਨਾ ਹੋ ਗਿਆ। ਆਪਾਂ ਮਿਹਨਤ
ਮਤਲਬ ਜਿੰਨੀ ਦੇਰ ਚ ਬਾਗ ਵੱਧਦਾ ਵਾ, ਹਾਂਜੀ, ਓਨੀ ਦੇਰ ਚ
ਹਾਂਜੀ, ਹਾਂਜੀ, ਹਾਂਜੀ। ਆਪਾਂ ਨੂੰ ਕਿਉਂਕਿ ਮਿਹਨਤ ਕਰਨੀ ਪੈਣੀ। ਜੇ ਆਪਾਂ ਮਤਲਬ ਦੇ ਕੇ ਲਾ ਕੇ ਬਾਗ ਠੇਕੇਦਾਰ ਨੂੰ ਦੇ ਤਾ, ਠੇਕੇਦਾਰ ਲੂਣ ਪਾਈ ਜਾਂਦਾ, ਕਈ ਪਾਈ ਜਾਂਦਾ, ਸਾਡੇ ਬੂਟੇ ਬਰਬਾਦ ਕਰ ਗਾਂਹ ਜਾਂਦਾ। ਸਾਨੂੰ ਆਪਾਂ ਨੂੰ ਥੋੜ੍ਹਾ ਕਵਰ ਕਰਨਾ ਪੈਣਾ ਉਸ ਚੀਜ਼ ਨੂੰ।
ਔਰ ਕੀ ਬੈਨੀਫਿਟ ਹੋਏਗਾ ਫਾਰਮਰਸ ਨੂੰ, ਲੀਚੀ ਉਤਪਾਦਕਾਂ ਨੂੰ?
ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਮੇਰੇ ਲਾਲੀ ਗਾਰਡਨ ਰਣਜੀਤ ਬਾਗ ਪਿੰਡ ਬਾਜ਼ਾਰ ਵਿਖੇ ਆਏ ਹੋ। ਜਿਹੜਾ ਅੱਜ ਦਾ ਮਕਸਦ ਹੈ ਵੀ ਫਸਲ ਨੂੰ ਕਿੱਦਾਂ ਆਪਾਂ ਸੰਭਾਲਣਾ ਤੇ ਤੋੜਨਾ, ਸੰਭਾਲਣਾ ਤੇ ਉਹਦੀ ਰੱਖਿਆ ਕਿੱਦਾਂ ਕਰਨੀ ਹੈ। ਉਹਦੇ ਵਿੱਚ ਅੱਜ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਗੁਰਦਾਸਪੁਰ ਦੇ ਮੁੱਖ ਸਲਾਹਕਾਰ ਕੇਂਦਰ ਜਿਹੜਾ, ਉਹਨਾਂ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਆਪਣਾ ਜਿੰਨੇ ਵੀ ਲੀਚੀ ਗਰੋਵਰ ਫਾਰਮਰ ਉਹਨਾਂ ਨੂੰ ਸੱਦਿਆ ਗਿਆ। ਉਹਨਾਂ ਨੂੰ ਸੱਦ ਕੇ ਦੱਸਣਾ ਵੀ ਆਪਾਂ ਬੂਟਿਆਂ ਦੀ ਤੁੜਾਈ ਤੋਂ ਬਾਅਦ ਸੰਭਾਲ ਕਿੱਦਾਂ ਕਰਨੀ, ਕੀ ਖਾਦ ਕਰਨੀ, ਕੀ ਪਾਣੀ ਦੇਣਾ, ਇਹਦੇ ਉੱਤੇ ਇਹ ਸੈਮੀਨਾਰ ਰੱਖਿਆ ਗਿਆ।
ਕਿੰਨਾ ਕੁ ਫਾਇਦਾ ਹੈ ਫਾਰਮਰਸ ਨੂੰ, ਮਤਲਬ ਇਸ ਸਿਖਲਾਈ ਨਾਲ?
ਸਿਖਲਾਈ ਨਾਲ ਤੇ ਹਰ ਚੀਜ਼ ਦੀ ਹੁੰਦੀ ਹੈ ਜੀ। ਫਾਰਮਰ ਨੂੰ ਤਾਂ ਸਿਖਲਾਈ ਪਤਾ ਲੱਗੇ, ਕਈ ਗੱਲਾਂ ਅਸੀਂ ਜਿਹੜੀਆਂ ਅਣਗੌਲੀਆਂ ਕਰ ਛੱਡਨੇ ਆ, ਉਹਨਾਂ ਵੱਲ ਧਿਆਨ ਦਿਆਂਗੇ ਵੀ ਅਸੀਂ ਬੂਟਾ ਤੋੜ ਕੇ ਤੇ ਕਿੱਦਾਂ ਮੁੜ ਕੇ ਸਾਂਭਣਾ, ਕਿੱਦਾਂ ਪਾਣੀ ਲਾਉਣਾ, ਕਿੰਨੀ ਉਹਦੀ ਕਟਿੰਗ ਕਰਨੀ, ਕਿੰਨੀ ਵਿੱਚੋਂ ਆਪਾਂ ਉਹਦੀ ਬਾਰੀ ਦੇਣੀ ਹੈ, ਕਿਹੜੀ ਖਾਦ ਦੇਣੀ ਹੈ, ਕਿਹੜਾ ਉਹਨੂੰ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਫਲ ਤੋੜਨ ਡਿਆ, ਇਹਦੀ ਪੈਕਿੰਗ ਕਿੱਦਾਂ ਕਰਨੀ ਹੈ, ਇਹਦੀ ਟ੍ਰੇਨਿੰਗ ਦਾ ਫਾਇਦਾ ਤਾਂ ਹੁੰਦਾ ਹੀ ਹੈ ਨਾ ਜੀ।
ਇਸ ਵਾਰ ਹਨੇਰੀਆਂ ਕਾਫੀ ਆਈਆਂ, ਤੂਫਾਨ ਕਾਫੀ ਆਏ ਆ ਤੇ ਫਸਲ ਨੂੰ ਨੁਕਸਾਨ ਵੀ ਹੋਇਆ ਕੋਈ?
ਬਿਲਕੁਲ, ਪਹਿਲਾਂ ਬਹੁਤ ਨੁਕਸਾਨ ਹੋਇਆ ਸੀ, ਪਰ ਹੁਣ 10-12 ਦਿਨ ਤੋਂ ਪਰਮਾਤਮਾ ਦੀ ਕਿਰਪਾ ਹੈ, ਵੀ ਥੋੜ੍ਹਾ ਜਿਹਾ ਜਿਹੜਾ ਫਲ ਬਚਿਆ ਸੀ, ਉਹ ਫਲ ਐਤਕੀਂ ਤੁੜਾਈ ਸ਼ੁਰੂ ਹੈ ਤੇ ਹੁਣ ਵੀ ਥੋੜ੍ਹਾ ਮੌਸਮ ਖਰਾਬ ਹੋਣ ਡਿਆ ਤੇ ਮੈਂ ਸਾਰੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਕਹਾਂਗਾ ਕਿ ਆਪਣਾ ਛੇਤੀ ਤੋਂ ਛੇਤੀ ਜਿਹੜਾ ਫਲ ਤੋੜ ਕੇ ਮਾਰਕੀਟ ਭੇਜਣ ਤਾਂ ਕਿ ਖਰਾਬ ਨਾ ਹੋ ਸਕੇ। ਇਹ ਲੀਚੀ ਜਿਹੜੀ ਇਸ ਵੇਲੇ ਇੱਕ ਹਫ਼ਤਾ ਹੋਰ ਚੱਲੇਗੀ, ਉਸ ਤੋਂ ਬਾਅਦ ਲੀਚੀ ਦਾ ਜਿਹੜਾ ਕੰਮ ਖਤਮ, ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ।
नई और ताज़ी खबरें देखने के लिए PUNJAB24 our को सब्सक्राइब कर लीजिए।